ਮੇਰੀ ਸਿਆਸੀ ਅਪਰੋਚ ਹੈ ਨਹੀਂ। ਤੁਸੀਂ ਹਰਿਆਣੇ ਤੋਂ, ਮੈਂ ਪੰਜਾਬ ਤੋਂ ਹਾਂ। ਆਪਣੀ ਕੋਈ ਲੜਾਈ ਹੈ? YouTube ਕੋਈ ਇੱਕ ਰੀਜਨ ਨਹੀਂ ਉਹਨੂੰ ਆਪਰੇਟ ਕਰਦਾ, ਉਹ ਅਲੱਗ-ਅਲੱਗ ਜਿਹੜਾ ਸਟੇਟ ਆ ਉਹਦੇ ਚ ਅਲੱਗ-ਅਲੱਗ ਤਰ੍ਹਾਂ ਨਾਲ ਹੈ।
ਪੀਛੇ ਹੋਣਾ ਬੇਟਾ।
ਤੁਹਾਡੀ ਸਟੇਟ ਦਾ ਕੀ ਡਿਸੀਜਨ ਹੈ, it depends on you. ਜੇ ਤੁਸੀਂ ਪੱਤਰਕਾਰ ਹੋ, ਮੰਨ ਲਓ ਤੁਹਾਨੂੰ ਲੱਗਦਾ ਕਿ ਤੁਹਾਡੀ ਗਵਰਨਮੈਂਟ ਦਾ ਜਿਹੜਾ ਡਿਸੀਜਨ ਉਹ ਸਹੀ ਨਹੀਂ, ਬਈ ਇਦਾਂ ਨਹੀਂ ਹੁੰਦਾ ਕੱਲ।
मेरे साथ हैं पंजाबी के मशहूर सिंगर आर्टिस्ट babbu maan जी, जिन्हें पूरी दुनिया में प्रेम मिलता है। अब जो पिक्चर आई है इसका क्या कंक्लूजन है?
ਮਤਲਬ
ਸ਼ੌਂਕੀ ਸਰਦਾਰ, ਇਹਦੇ 'ਚ ਕੀ ਕੀ ਬਰੀਫਿੰਗ ਹੈ ਤੁਹਾਡੀ?
ਸ਼ੌਕੀ ਸਰਦਾਰ ਪਰਿਵਾਰਕ ਰਿਸ਼ਤਿਆਂ ਦੀ ਕਹਾਣੀ ਹੈ ਔਰ ਇੱਕ ਥ੍ਰਿਲ ਹੈ ਇਹਦੇ 'ਚ। ਇਹਦੀ ਜਿਹੜੀ ਟੇਕਿੰਗ ਹੈ ਬਹੁਤ ਮੋਡਰੇਟ ਹੈ। ਮਤਲਬ ਕੁਝ ਕਹਾਣੀਆਂ ਹੁੰਦੀਆਂ A ਤੋਂ ਸ਼ੁਰੂ ਹੋ ਕੇ Z ਤੇ ਮੁੱਕਦੀਆਂ, ਬਟ ਕੁਝ ਕਹਾਣੀਆਂ ਨੇ ਕਿ ਸੈਂਟਰ ਤੋਂ ਸਟਾਰਟ ਹੁੰਦੀਆਂ ਵੀ ਫਲਿੱਪ ਕਰਦੇ ਆ।
ਵੀ ਦਰਸ਼ਕ ਦਾ ਪੂਰਾ ਐਂਟਰਟੇਨਮੈਂਟ ਕਰੇਗੀ।
ਮਤਲਬ ਉਹਨੂੰ ਹਾਂ, ਮਤਲਬ ਹਰ 10 ਮਿੰਟ ਬਾਅਦ ਇੱਕ ਅਲੱਗ ਤਰ੍ਹਾਂ ਦਾ ਤੁਹਾਨੂੰ ਲੱਗੂਗਾ ਕਿ ਅੱਛਾ ਐਂ ਹੋਇਆ ਸੀ, ਐਂ ਕਿਉਂ ਹੋਇਆ ਸੀ। ਸੋ ਇੱਕ ਥ੍ਰਿਲਰ ਹੈ, ਥ੍ਰਿਲਰ ਦਾ ਆਨੰਦ ਅਲੱਗ ਆਉਂਦਾ ਥੋੜ੍ਹਾ ਜਿਹਾ ਹਮੇਸ਼ਾ, ਕਿਉਂਕਿ ਜਦੋਂ ਆਪਾਂ ਕਾਮਿਕ ਫਿਲਮ ਦੇਖਦੇ ਹਾਂ ਸਮੂਥ ਉਹ ਮਤਲਬ ਸ਼ੁਰੂ ਹੋ ਜਾਂਦੀ ਹੈ ਤੇ ਉਹਦੇ ਇੱਕ ਐਂਡ ਹੁੰਦਾ, ਉਹ ਉਸੇ ਤਰ੍ਹਾਂ ਚੱਲਦਾ, ਬਟ ਇਹ ਥੋੜ੍ਹੀ ਜਿਹੀ ਅਲੱਗ ਹੈ।
ਮਾਨ ਸਾਹਿਬ, ਤੁਸੀਂ ਕਿਸਾਨੀ ਅੰਦੋਲਨ ਦੇ ਵਿੱਚ ਕਿਸਾਨਾਂ ਨੂੰ ਬੜਾ ਸਪੋਰਟ ਕੀਤਾ। ਤੁਸੀਂ ਦੱਸਿਆ ਵੀ ਪੰਜਾਬ ਵੱਡਾ ਭਰਾ ਹੈ, ਹਰਿਆਣਾ ਛੋਟਾ ਭਰਾ ਹੈ, ਤੁਸੀਂ ਆਪਣੀ ਸਪੀਚ ਕਹਿੰਦੇ ਸੀ। ਲੇਕਿਨ ਅੱਜ ਜੋ ਹਾਲਾਤ ਬਣੇ ਹੋਏ ਨੇ ਉਹਦੇ ਵਿੱਚ ਤੁਹਾਡੇ ਭਗਵੰਤ ਮਾਨ ਤੁਹਾਡੇ ਮਿੱਤਰ ਵੀ ਨੇ, ਤੁਸੀਂ ਕਿਹਾ ਜੀ ਭੂਮਿਕਾ ਅਦਾ ਕਰੋਗੇ ਕਿ ਇਹ ਸਾਰਾ ਮਸਲਾ ਹੱਲ ਹੋ ਜਾਏ?
ਤੇ ਦੇਖੋ, ਮੈਂ ਕਿਸਾਨ ਹਾਂ, ਮੇਰੀ ਅਪਰੋਚ ਹੈ ਨਹੀਂ, ਮੇਰੀ ਸਿਆਸੀ ਅਪਰੋਚ ਹੈ ਨਹੀਂ। ਤੁਸੀਂ ਹਰਿਆਣੇ ਤੋਂ, ਮੈਂ ਪੰਜਾਬ ਤੋਂ ਹਾਂ। ਆਪਣੀ ਕੋਈ ਲੜਾਈ ਹੈ? ਬਸ ਗੱਲ ਖਤਮ ਹੈ।
ਕੋਈ ਲੜਾਈ ਇਸ ਟਾਈਮ ਜੋ ਯੁੱਧ ਦੇ ਹਾਲਾਤ ਉਹਦੇ ਚ ਸ਼ਾਂਤੀ ਦੀ ਅਪੀਲ ਕਰਨਾ ਚਾਹੋਗੇ?
ਲੜਾਈ ਹੋਣੀ ਨਹੀਂ, ਕੁਛ ਨਹੀਂ ਹੋਣਾ, ਸੈੱਟ ਆ ਕੰਮ।
ਇੱਕ ਮੇਰਾ ਲਾਸਟ ਸਵਾਲ ਹੈ, ਜਿਹੜਾ ਉਹਨਾਂ ਹਰਿਆਣਾ ਦੇ ਵਿੱਚ ਬੈਨ ਲਾਇਆ ਗਿਆ ਕੁਝ ਗਾਣਿਆਂ ਦੇ ਉੱਤੇ, ਉਹ YouTube ਦੀ ਕੋਈ ਪਾਲਿਸੀ ਨਹੀਂ?
ਇਹਦੇ ਲਈ ਸੈਂਸਰ ਬਣਨਾ
ਹਾਂ, YouTube ਦੀ ਕੋਈ ਪਾਲਿਸੀ ਆਣੀ ਚਾਹੀਦੀ ਹੈ ਜਿਵੇਂ ਤੁਹਾਡਾ ਸੈਂਸਰ ਬੋਰਡ ਹੈ।
ਨਹੀਂ, YouTube ਦੇਖੋ, YouTube ਕੋਈ ਇੱਕ ਰੀਜਨ ਨਹੀਂ ਉਹਨੂੰ ਆਪਰੇਟ ਕਰਦਾ, ਉਹ ਅਲੱਗ-ਅਲੱਗ ਜਿਹੜਾ ਸਟੇਟ ਆ ਉਹਦੇ ਚ ਅਲੱਗ-ਅਲੱਗ ਤਰ੍ਹਾਂ ਨਾਲ ਹੈ।
ਪਿੱਛੇ ਹੋਣਾ ਬੇਟਾ।
ਤੁਹਾਡੀ ਸਟੇਟ ਦਾ ਕੀ ਡਿਸੀਜਨ ਹੈ, it depends on you. ਜੇ ਤੁਸੀਂ ਪੱਤਰਕਾਰ ਹੋ, ਮੰਨ ਲਓ ਤੁਹਾਨੂੰ ਲੱਗਦਾ ਕਿ ਤੁਹਾਡੀ ਗਵਰਨਮੈਂਟ ਦਾ ਜਿਹੜਾ ਡਿਸੀਜਨ ਉਹ ਸਹੀ ਨਹੀਂ, ਬਈ ਇਦਾਂ ਨਹੀਂ ਹੁੰਦਾ, ਇਹ ਕਲਪਨਾ ਹੈ।
ਉਹਨਾਂ ਨੇ ਉਹ ਕੋਰਟ 'ਚ ਵੀ ਗਏ, ਉਹ ਕੋਰਟ 'ਚ ਵੀ ਗਏ
ਕੋਰਟ 'ਚ ਅਜੇ ਡਿਸੀਜਨ ਨਹੀਂ ਨਾ ਹੋਇਆ ਹੋਣਾ, ਟਾਈਮ ਲੱਗੂਗਾ।
ਜੀ। ਤੁਸੀਂ ਮੰਨਦੇ ਹੋ ਵੀ YouTube ਦੀ ਪਾਲਿਸੀ ਆਣੀ ਚਾਹੀਦੀ ਹੈ ਜਿਵੇਂ ਸੈਂਸਰ ਬੋਰਡ ਹੈ ਤੁਹਾਡਾ ਫਿਲਮਾਂ ਵਾਸਤੇ?
ਔਰ YouTube ਦੀ ਆ ਨਹੀਂ ਨਾ ਸਕਦੀ ਕਿਉਂਕਿ ਅੰਤਰਰਾਸ਼ਟਰੀ ਮਾਧਿਅਮ ਹੈ। ਤੁਸੀਂ ਆਪਣੇ ਮੁਲਕ 'ਚ ਕਾਨੂੰਨ ਬਣਾ ਸਕਦੇ ਹੋ, ਉਸ ਤਰ੍ਹਾਂ ਦਾ ਥਾਟ ਡਿਵੈਲਪ ਕਰ ਸਕਦੇ ਹੋ, ਬਟ ਅੰਤਰਰਾਸ਼ਟਰੀ ਪੱਧਰ ਤੇ ਦੇਖੋ, ਜੇ ਤੁਸੀਂ ਜਿੱਦਾਂ ਮੰਨ ਲਓ ਹੁਣ ਤੁਹਾਡੀ ਸਰਕਾਰ ਦਾ ਥਾਟ ਹੈ ਜਾਂ ਫਾਰਮੈਟ ਹੈ, ਬਟ ਜੇ ਤੁਸੀਂ ਨੈਟਫਲਿਕਸ ਦੇਖੋਗੇ ਉਹਦੇ ਤਾਂ ਬੰਦਿਸ਼ ਹੀ ਕੋਈ ਨਹੀਂ, ਉਹ ਤਾਂ ਬਹੁਤ ਵਲਗਰ ਤੇ ਬਹੁਤ।
ਯੂਥ ਵਾਸਤੇ ਕੋਈ ਸੰਦੇਸ਼? ਲਾਸਟ ਸਵਾਲ,
ਯੂਥ ਬਸ ਕੰਮ ਕਰੋ ਆਪਣਾ, ਜ਼ਰੂਰੀ ਨਹੀਂ ਕੋਈ ਨੌਕਰੀ ਕਰਨੀ ਹੈ, ਜ਼ਰੂਰੀ ਨਹੀਂ, ਆਪ ਆਪਣਾ ਐਫਰਟ ਕਰੋ, ਜ਼ੀਰੋ ਤੋਂ ਸ਼ੁਰੂ ਕਰੋ, ਆਪੇ ਮਾਲਕ ਦੀ ਮਿਹਰ ਹੋ ਜਾਣੀ।
ਨਵੇਂ ਸਟਾਰਟਅਪ ਲਾਓ। तो ये थे पंजाबी सिंगर babbu maan, जो अपनी फिल्म के प्रमोशन के लिए आए थे। उन्होंने यूट्यूब पॉलिसी की बात भी की कि जो गानों पर बैन लगा है वो गलत है। हरियाणा तक के लिए सिरसा से बलजीत सिंह।